ਮੈਂ ਸੁਸ਼ਮਾ ਆਪਣੇ ਚੈਨਲ sushmarajiv ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਪਿਛਲੇ ਦਿਨਾਂ ਤੋਂ ਅਸੀਂ ਬਹੁਤ ਸਾਰੀਆਂ ਕਹਾਣੀਆਂ ਸੁਣਦੇ ਆ ਰਹੇ ਹਾਂ ਤੇ ਮੈਂ ਤੁਹਾਨੂੰ ਪਿਛਲੇ ਦਿਨਾਂ 'ਚ ਕਹਾਣੀ ਸੁਣਾਈ ਸੀ ਅਣ ਵਿਆਹੀ ਮਾਂ। ਉਹਦੇ ਬਹੁਤ ਸਾਰੇ ਪਾਰਟ ਕਰੇ ਸੀਗੇ ਤੇ ਤੁਸੀਂ ਉਮੀਦ ਹੈ ਪੜ੍ਹੇ ਹੋਣਗੇ। ਜਿਹੜੇ ਦਰਸ਼ਕਾਂ ਨੇ ਨਹੀਂ ਸੁਣੇ, ਪੜ੍ਹੇ, ਉਹਨਾਂ ਨੂੰ ਮੈਂ ਅੱਜ ਇਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੇ ਆਪਾਂ ਭਾਗ ਸੁਣਾ ਚੁੱਕੇ ਹਾਂ, ਉਹਦੇ ਬਾਰੇ ਸੁਣਾਉਂਗੀ ਤੇ ਤੁਸੀਂ ਮੈਨੂੰ ਕੁਐਸਚਨ ਵੀ ਪੁੱਛ ਸਕਦੇ ਹੋ। ਤਾਂ ਸ਼ੁਰੂ ਕਰਦੇ ਹਾਂ। ਅਣ ਵਿਆਹੀ ਮਾਂ, ਇਹਦੇ ਵਿੱਚ ਪਹਿਲਾਂ ਆਪਾਂ ਪਾਤਰਾਂ ਦੀ ਗੱਲ ਕਰਦੇ ਹਾਂ। ਪਾਤਰ ਹੈਗਾ ਨੇਕ ਸਿੰਘ ਹੈ, ਜਿਹੜਾ ਚਾਲੀ ਕੁ ਸਾਲ ਦਾ ਹੈ, ਤੇ ਇੱਕ ਉਹਦੀ ਗੁਆਂਢਣ ਹੈ ਤਾਈ, ਜਿਹੜਾ ਦਾਈ ਦਾ ਕੰਮ ਕਰਦੀ ਹੈ ਤੇ ਉਹ ਵੀ ਇਕੱਲੀ ਹੋਈ ਰਹਿੰਦੀ ਹੈ, ਹੈਂ, ਵੱਡੀ ਉਮਰ ਦੀ ਹੈ। ਤੇ ਇੱਕ ਉਹਦਾ ਦੋਸਤ ਹੈ ਤਾਰਾ, ਉਹਦਾ ਨੇਕ ਦਾ ਦੋਸਤ ਹੈ। ਤੇ ਕਹਾਣੀ ਇਸ ਤਰ੍ਹਾਂ ਸੀ ਵੀ ਇੱਕ ਦਿਨ ਨੇਕ ਸਿੰਘ ਆਪਣੇ ਘਰੇ ਬੈਠਾ ਤੇ ਸੋਚ ਰਿਹਾ ਸੀ ਆਪਦੀ ਜ਼ਿੰਦਗੀ ਬਾਰੇ ਵੀ ਮੈਂ ਮੇਰੀ ਉਮਰ ਚਾਲੀਆਂ ਤੋਂ ਉੱਤੇ ਟੱਪ ਗਈ ਹੈ, ਪੰਜ ਕਿੱਲੇ ਵੀ ਹੈ ਮੇਰੇ ਕੋਲੇ, ਪਰ ਘਰੇ ਕੋਈ ਨਹੀਂ ਹੈਗਾ। ਹੈਂ, ਜੇ ਮੇਰਾ ਵੀ ਘਰ ਵਸਿਆ ਹੁੰਦਾ, ਮੇਰੀ ਘਰ ਵਾਲੀ ਹੁੰਦੀ, ਬੱਚੇ ਹੁੰਦੇ, ਤਾਂ ਮੈਂ ਵੀ ਆਪਦਾ ਵਧੀਆ ਜ਼ਿੰਦਗੀ ਜਿਉ ਰਿਹਾ ਹੁੰਦਾ। ਹਲੇ ਸੋਚ ਰਿਹਾ ਹੁੰਦਾ ਤਾਂ ਨੇਕ ਦੀ ਨਿਗਾਹ ਪੈਂਦੀ ਹੈ ਚਾਚੀ ਦੇ, ਤਾਈ ਦੀ ਕੰਧ ਉੱਤੋਂ ਦੇਖਦਾ, ਤਾਈ ਵੀ ਘਰੇ ਠੀਕ ਠਾਕ ਸੀ, ਇਹਨੂੰ ਨੀਂਦ ਨਹੀਂ ਸੀ ਆ ਰਹੀ। ਤਾਂ ਇਹਨੂੰ ਪਤਾ ਲੱਗਦਾ ਵੀ ਤਾਈ ਦੇ ਘਰੇ ਕੋਈ ਔਰਤ ਜਿਹੜੀ ਹੈਗੀ ਆ, ਉਹ ਕਿਸੇ ਕੁੜੀ ਨੂੰ ਲੈ ਕੇ ਆਈ ਹੈ ਜਿਹਦੇ ਬੱਚਾ ਹੋਣ ਵਾਲਾ ਹੈ। ਤਾਂ ਨੇਕ ਸਿੰਘ ਤਾਈ ਦਾ ਆਟਾ ਰੱਖਣ ਜਾਂਦਾ ਉਹਦੇ ਘਰੇ, ਤਾਂ ਉਹਨਾਂ ਦੀ ਗੱਲਾਂ ਸੁਣ ਲੈਂਦਾ। ਗੱਲਾਂ 'ਚ ਉਹਨੂੰ ਪਤਾ ਲੱਗਦਾ ਵੀ ਜਿਹੜੀ ਹੈਗੀ ਹੈ ਇਹ ਕੁੜੀ ਆਈ ਹੈ ਜਨਾਨੀ ਦੇ ਨਾਲ, ਉੱਨੀ ਕੁ ਸਾਲ ਦੀ, ਉੱਨੀ ਵੀਹ ਸਾਲ ਦੀ ਹੈ ਤੇ ਇਹਦੇ ਬੱਚਾ ਹੋਣ ਵਾਲਾ ਹੈ, ਇਹ ਅਣਵਿਆਹੀ ਮਾਂ ਬਣਨ ਵਾਲੀ ਹੈ। ਤਾਂ ਨੇਕ ਸਿੰਘ ਦਾ ਉਹਦੇ ਦਿਮਾਗ ਜਾਂਦਾ ਉੱਧਰ ਵੀ ਉਹ ਕਹਿ ਰਹੀ ਸੀ ਜਨਾਨੀ ਉਹਨੂੰ ਵੀ ਮੈਂ ਇਹ ਇਹ ਜਿਹੜਾ ਇਹਦੇ ਬੱਚਾ ਪੈਦਾ ਹੋਊਗਾ, ਇਹਨੂੰ ਤੂੰ ਜੰਮਦੇ ਹੀ ਗਲ ਗੂਠਾ ਦੇ ਕੇ ਮਾਰ ਦੇਈਂ। ਨੇਕ ਸਿੰਘ ਉਹਨਾਂ ਦੀ ਸਾਰੀ ਗੱਲ ਸੁਣਦਾ। ਤਾਂ ਫਿਰ ਉਹ ਜਦੋਂ ਜਨਾਨੀਆਂ ਚਲੀ ਜਾਂਦੀਆਂ, ਪਹਿਲਾਂ ਤਾਂ ਤਾਈ ਮਨਾ ਕਰ ਦਿੰਦੀ ਹੈ ਵੀ ਮੈਂ ਨਹੀਂ ਇਹ ਇਹੋ ਜਿਹਾ ਪਾਪ ਨਹੀਂ ਕਰ ਸਕਦੀ, ਪਰ ਜਦੋਂ ਉਹ ਲਾਲਚ ਦਿੰਦੀ ਹੈ, ਉਹਨੂੰ ਪਤਾ ਨਹੀਂ ਕੀ ਲਾਲਚ ਦਿੱਤਾ, ਤਾਂ ਤਾਈ ਮੰਨ ਜਾਂਦੀ, ਕਹਿੰਦੀ ਕੋਈ ਨਾ, ਹੁਣ ਜਦੋਂ ਤੁਸੀਂ ਇਹਦੇ ਦਰਦ ਲੱਗੇ ਤੂੰ ਉਦੋਂ ਆ ਜਿਓ। ਇਹ ਉਹਨਾਂ ਦੇ ਜਾਣ ਤੋਂ ਬਾਅਦ ਨੇਕ ਸਿੰਘ ਸੋਚੀ ਜਾਂਦਾ ਵੀ ਐਂ ਕਿਵੇਂ ਤਾਈ ਇੰਨੀ ਲਾਲਚਨ ਕਿਵੇਂ ਹੋ ਸਕਦੀ ਹੈ, ਤਾਈ ਐਡਾ ਪਾਪ ਕਿਵੇਂ ਕਰ ਸਕਦੀ ਹੈ। ਤੇ ਉਹ ਨਾ ਤਾਈ ਕੋਲੇ, ਤਾਈ ਨੂੰ ਕਹਿੰਦਾ, ਤਾਈ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਝੂਠ ਨਹੀਂ ਬੋਲਦਾ, ਇਹ ਜਿਹੜਾ ਜਵਾਕ ਹੋਊਗਾ ਨਾ ਜੰਮਦਾ ਜਵਾਕ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਮੈਂ ਲਊਂਗਾ। ਤੇ ਉਧਰੋਂ ਤਾਈ ਕਹਿੰਦੀ, ਲੈ ਐਂ ਕਿਵੇਂ ਹੋ ਜਾਊਗਾ, ਦੇਖਦੇ ਹਾਂ, ਸੋਚਦੇ ਹਾਂ। ਨੇਕ ਨੂੰ ਪਤਾ ਲੱਗ ਜਾਂਦਾ ਵੀ ਤਾਈ ਲਾਲਚਣ ਹੈ। ਉਹ ਸੋਚ, ਉਹਨੂੰ ਯਾਦ ਆਉਂਦਾ ਵੀ ਉਹਦੇ ਜਦੋਂ ਵੱਡੇ ਭਰਾ ਦਾ ਵਿਆਹ ਹੋਇਆ ਸੀਗਾ, ਉਹਨਾਂ ਨੇ ਉਹਨੂੰ ਮੁੰਦਰੀ ਪਾਈ ਸੀਗੀ, ਸੋਨੇ ਦੀ ਮੁੰਦਰੀ। ਕਹਿੰਦਾ ਮੇਰੇ ਟਰੰਕ 'ਚ ਪਈ ਆ। ਉਹ ਭੱਜ ਕੇ ਜਾ ਕੇ ਆਪਦੇ ਘਰੇ ਜਾਂਦਾ, ਨਾਲੇ ਤਾਂ ਸੋਨੇ ਦੀ ਮੁੰਦਰੀ ਚੱਕ ਕੇ ਲਿਆਉਂਦਾ, ਨਾਲੇ ਕੋਈ ਉੱਥੇ ਕੋਈ ਗਿਫਟ ਤੋਹਫਾ ਪਿਆ ਸੀਗਾ ਵੀ ਤਾਈ ਨੂੰ ਦੇ ਦਾਂਗੇ, ਤਾਈ ਲਾਲਚ 'ਚ ਆ ਕੇ ਮੈਨੂੰ ਜਿਹੜਾ ਹੈਗਾ ਇਹ ਬੱਚਾ ਦੇ ਦੂਗੀ। ਲਿਆ ਕੇ ਤਾਈ ਨੂੰ ਦੇ ਦਿੰਦਾ। ਤਾਈ ਮੰਨ ਜਾਂਦੀ। ਤਾਈ ਕਹਿੰਦੀ, ਚੰਗਾ ਜਦੋਂ ਉਹ ਆਏ ਨਾ, ਉਹ ਕੁੜੀ ਆਈ, ਉਦੋਂ ਜਦੋਂ ਬੱਚਾ ਹੋਇਆ, ਤੂੰ ਮੇਰੇ ਨੇੜੇ ਤੇੜੇ ਰਹੀਂ ਅਤੇ ਮੈਂ ਜੰਮਦਾ ਜਵਾਕ ਤੇਰੀ ਝੋਲੀ ਪਾਉਣਾ। ਕਹਿੰਦਾ ਮੈਨੂੰ ਤਾਂ ਉਸ ਰਾਤ ਚਲੋ ਮੈਨੂੰ ਤਾਂ ਨੀਂਦ ਨਾ ਆਵੇ, ਮੈਨੂੰ ਤਾਂ ਇੰਨਾ ਚਾਅ ਚੜ੍ਹਿਆ ਪਿਆ ਵੀ ਕਦੋਂ ਉਹ ਆਉਣ, ਕਦੋਂ ਉਹਨਾਂ ਦੇ ਬੱਚਾ ਹੋਵੇ ਅਤੇ ਮੈਂ ਉਹ ਬੱਚਾ ਮੇਰਾ ਬੱਚਾ ਹੋਵੇ, ਜਿਹੜਾ ਮੈਨੂੰ ਮੈਂ ਮੈਂ ਜਿਹਦਾ ਬਾਪ ਕਹਾਵਾਂ। ਚੱਲ ਭਾਈ ਆ ਗਈਆਂ ਉਹ। ਇਹਦਾ ਕੱਚਾ ਜਿਹਾ ਘਰ ਸੀਗਾ, ਤਾਈ ਦਾ ਵੀ ਕੱਚਾ ਘਰ ਸੀਗਾ, ਨੇਕ ਦਾ ਵੀ ਕੱਚਾ ਘਰ ਸੀ, ਛੋਟੀ ਜਿਹੀ ਕੰਧ ਉੱਤੋਂ ਉਹਨੇ ਦੇਖ ਲਿਆ, ਆ ਗਈਆਂ। ਤਾਈ ਕਹਿੰਦੀ, ਚੰਗਾ ਹੁਣ ਤਿਆਰ ਰਹੀਂ। ਚੱਲ ਭਾਈ ਉਹਦੇ ਇੱਕ ਬੱਚਾ ਜਦੋਂ ਪੈਦਾ ਹੋਇਆ ਉਸ ਔਰਤ ਦੇ, ਉਸ ਕੁੜੀ ਦੇ, ਜਿਹੜੀ ਉੱਨੀ ਵੀਹ ਸਾਲ ਦੀ ਸੀਗੀ, ਤਾਂ ਉਹਨੂੰ ਨੇਕ ਤਾਈ ਨੇ ਜਦੋਂ ਜਵਾਕ ਜੰਮਿਆ, ਇੱਕ ਮੈਲੇ ਜਿਹੇ ਖੇਸ 'ਚ ਲਪੇਟ ਕੇ, ਮੈਲੇ ਜਿਹੇ ਖੇਸ 'ਚ ਲਪੇਟ ਕੇ ਨਾ ਉਹ ਉਹਦੇ ਕੋਲੇ, ਨੇਕ ਕੋਲੇ ਲਿਆਈ। ਕਹਿੰਦੀ, ਚੁੱਪ ਕਰਕੇ ਅੰਦਰਲੀ ਸਵਾਤ 'ਚ ਲੈ ਜਾ, ਆਵਾਜ਼ ਨਾ ਆ ਜੇ, ਚੂੰ ਵੀ ਨਾ ਨਿਕਲੇ। ਮੈਨੂੰ ਕਹਿੰਦਾ ਨੇਕ ਕਹਿੰਦਾ ਮੈਨੂੰ ਪਤਾ ਸੀ, ਨੇਕ ਨੂੰ ਪਤਾ ਸੀ ਵੀ ਜਵਾਕ ਕਿਵੇਂ ਸਾਂਭਣਾ ਹੈ। ਮੈਂ ਕਹਿੰਦਾ ਪਹਿਲਾਂ ਵੀ ਤਾਈ ਦੀ ਮਦਦ ਕਰਦਾ ਰਹਿੰਦਾ ਸੀਗਾ, ਤਾਈ ਮੈਨੂੰ ਬੁਲਾਉਂਦੀ ਰਹਿੰਦੀ ਸੀ। ਮੈਂ ਤਾਂ ਕਹਿੰਦਾ ਖੇਸ 'ਚ ਲਪੇਟੇ ਹੋਏ ਜਵਾਕ ਨੂੰ ਅੰਦਰਲੀ ਸਵਾਤ 'ਚ ਲੈ ਗਿਆ ਅਤੇ ਦੇਖਿਆ ਜਵਾਕ ਦੇ ਮੂੰਹ 'ਤੇ ਨਾ ਭਲੂਣ ਜਿਹੀ ਆਈ ਹੋਈ ਸੀ, ਜਿਵੇਂ ਛੋ ਜੰਮਦੇ ਜਵਾਕ ਦੇ। ਕਹਿੰਦਾ ਮੈਨੂੰ ਪਤਾ ਸੀ ਐਂ ਹੁੰਦਾ ਜੰਮਦਾ ਜਵਾਕ, ਉਹਦੇ ਮੂੰਹ 'ਤੇ ਥੋੜ੍ਹੀ ਸੋਜਸ਼ ਜਿਹੀ ਆ ਜਾਂਦੀ ਹੈ। ਮੈਂ ਕਹਿੰਦਾ ਘਰੇ ਮੇਰੇ ਕੋਲ ਗਊ ਦਾ ਦੁੱਧ ਪਿਆ ਸੀ, ਗਊ ਦਾ ਦੁੱਧ ਗਰਮ ਕੀਤਾ, ਗਰਮ ਕਰਕੇ ਉਹਦੇ 'ਚ ਰੂੰ ਦੀ ਬੱਤੀ ਜਿਹੀ ਬਣਾ ਕੇ ਪਾ ਕੇ ਮੈਂ ਉਹ ਬੱਚੇ ਦੇ ਮੂੰਹ 'ਚ ਲਾਈ। ਮੈਂ ਤਾਂ ਕਹਿੰਦਾ ਇੰਨੀ ਖੁਸ਼ੀ ਸੀ, ਮੈਨੂੰ ਐਵੇਂ ਨਹੀਂ ਸੀ ਪਤਾ ਵੀ ਇਹ ਮੁੰਡਾ ਕਿ ਕੁੜੀ ਹੈ। ਚੱਲ ਕਹਿੰਦਾ ਮੈਂ ਜਵਾਕ ਨੂੰ ਜਦੋਂ ਸਾਂਭਾ ਸਾਂਭੀ ਜੇ ਮੈਂ ਦੇਖਿਆ ਵੀ ਉਹਦਾ ਨਾ ਲੀੜਾ ਜਿਹੜਾ ਗਿੱਲਾ ਹੋ ਗਿਆ ਸੀ। ਹੁਣ ਮੈਂ ਜਦੋਂ ਬਦਲਣ ਲੱਗਿਆ ਉਹਦਾ ਖੇਸ, ਮੈਨੂੰ ਖੇਸ 'ਚੋਂ ਕਚਿਆਣ ਜਿਹੀ ਆਈ, ਗੰਦਾ ਜਿਹਾ ਖੇਸ ਤਾਈ ਨੇ ਦਿੱਤਾ ਸੀ। ਮੈਂ ਤਾਂ ਨਾ ਉਹਦੇ 'ਚੋਂ ਪੇਟੀ 'ਚੋਂ, ਸੰਦੂਕ 'ਚੋਂ ਇੱਕ ਨਵਾਂ ਖੇਸ ਕੱਢ ਲਿਆ। ਨਵਾਂ ਖੇਸ ਕੱਢ ਕੇ ਮੈਂ ਬੱਚੇ ਦੇ ਹੇਠਾਂ ਦਿੱਤਾ ਤਾਂ ਪਤਾ ਲੱਗਿਆ ਉਹ ਮੇਰੀ ਧੀ ਸੀ, ਉਹ ਮੇਰੀ ਧੀ ਸੀ। ਮੈਂ ਉਹਦਾ ਨਾਂ ਕਰਮੋ ਰੱਖਿਆ, ਕਰਮਜੀਤ ਰੱਖਿਆ, ਲਾਡ ਨਾਲ ਮੈਂ ਉਹਨੂੰ ਕਰਮੋ ਕਹਿੰਦਾ। ਅਤੇ ਚੱਲ ਭਾਈ ਇਹ ਨੇਕ ਹੁਣ ਉਸ ਬੱਚੇ ਨੂੰ ਪਾਲਣ ਲੱਗ ਗਿਆ। ਅਤੇ ਹੁਣ ਕਿੰਨਾ ਦਿਨ ਉਹ ਅੰਦਰ ਰਹੇ, ਦੋ ਦਿਨ, ਚਾਰ ਦਿਨ, ਦਸ ਦਿਨ ਉਹ ਅੰਦਰ ਰਿਹਾ। ਅਤੇ ਫਿਰ ਤਾਈ ਨੂੰ ਕਹਿੰਦਾ, ਤਾਈ ਐਂ ਕਰ ਤੂੰ ਨਾ ਇਹ ਜਿਹੜੀ ਇਹ ਬੱਚੇ ਵਾਸਤੇ ਨਾ ਮੈਂ ਕੁਛ ਚੀਜ਼ਾਂ ਲਿਆਉਣੀਆਂ, ਤੂੰ ਮੈਨੂੰ ਚੀਜ਼ਾਂ ਲਿਆ ਦੇ। ਤਾਈ ਨੂੰ ਮੈਂ ਪੈਸੇ ਫੜਾਏ, ਨਾਲੇ ਤਾਈ ਆਪਦੀਆਂ ਆਪਦਾ ਸਮਾਨ ਲਿਆਈ, ਨਾਲੇ ਉਹਨੇ ਬੱਚੇ ਦਾ ਦੋ ਚਾਰ ਚੀਜ਼ਾਂ ਜਿਹੜੀਆਂ ਮੈਨੂੰ ਚਾਹੀਦੀਆਂ ਸੀ ਮੈਂ ਉਹ ਤੋਂ ਮੰਗਾਈਆਂ। ਤਾਈ ਨੂੰ ਪੈਸੇ ਦੇ ਦਿੱਤੇ, ਤਾਈ ਨੇ ਲਿਆ ਤੀਆਂ।
ਹੁਣ ਆਹ ਬੱਚਾ ਇੱਧਰ ਪਲਣ ਲੱਗ ਗਿਆ। ਆਖਰ ਇਹ ਬੱਚਾ ਹੈ ਕਿਹਦਾ ਸੀ? ਇਹ ਇੱਕ ਸੁਖਵੀਰ ਸੀਗੀ ਜਿਹੜੀ ਕੁੜੀ, ਉਹ ਹਰ ਰੋਜ਼ ਉਸ ਮੁੰਡੇ ਨੂੰ ਗਾਲਾਂ ਕੱਢਦੀ ਸੀ ਜਿਹਦਾ ਬੱਚਾ ਉਹਦੇ ਪੇਟ 'ਚ ਸੀ। ਗਾਲਾਂ ਕੱਢਦੀ ਵੀ ਉਹਦਾ ਕੱਖ ਨਾ ਰਹੇ, ਉਹ ਜਿਹੋ ਜਿਹਾ ਇਸ ਜਹਾਨ 'ਤੇ ਆਇਆ ਨਾ ਆਇਆ ਵਰਗਾ, ਉਹਦੀ ਜ਼ਿੰਦਗੀ ਜਿਵੇਂ ਉਹਨੇ ਮੇਰੀ ਰੋਲੀ ਹੈ ਨਾ, ਉਹਦੀ ਜ਼ਿੰਦਗੀ ਵੀ ਐਂ ਰੁਲਣੀ ਚਾਹੀਦੀ ਹੈ। ਤਾਂ ਉਹਦਾ ਪਿਓ, ਜਿਹੜੀ ਕੁੜੀ ਦੇ ਬੱਚਾ ਹੋਇਆ ਸੀ ਉਹਦਾ ਨਾਂ ਸੁਖਵੀਰ ਸੀ। ਸੁਖਵੀਰ ਦਾ ਪਿਓ ਸੂਬੇਦਾਰ ਰਿਟਾਇਰ ਹੋਇਆ ਸੀ, ਸੂਬੇਦਾਰ ਰਿਟਾਇਰ ਹੋਇਆ ਸੀਗਾ ਅਤੇ ਇਹ ਬਹੁਤ ਸਖਤ ਸੁਭਾਅ ਦਾ ਸੀ। ਸੁਖਵੀਰ ਆਪਣੇ ਸੁਖਵੀਰ ਨੂੰ ਉਹ ਚਾਹੁੰਦਾ ਸੀਗਾ ਵੀ ਇਹ ਵੱਡੀ ਹੋ ਕੇ ਕੋਈ ਇਹ ਪੁਲਿਸ 'ਚ ਭਰਤੀ ਹੋਵੇ, ਤਾਂ ਕਰਕੇ ਉਹਨੇ ਸੁਖਵੀਰ ਨੂੰ ਸਟੇਡੀਅਮ ਦੇ ਵਿੱਚ ਕੋਚਿੰਗ ਲੈਣ ਭੇਜਤਾ, ਰੇਸ ਲਾਉਂਦੀ ਅਤੇ ਟ੍ਰੇਨਿੰਗ ਲੈਂਦੀ, ਤਾਂ ਕਿ ਉਹ ਸਾਰੇ ਜਿਹੜੀ ਹੈਗੀ ਹੈ ਪੁਲਿਸ ਦੀ ਭਰਤੀ ਹੋਣ ਵਾਸਤੇ ਜਿਹੜੀਆਂ ਉਹਨੂੰ ਚਾਹੀਦੇ ਨੋਰਮਸ ਉਹ ਪੂਰੇ ਕਰ ਸਕੇ। ਤਾਂ ਜਦੋਂ ਉਹ ਕੋਚਿੰਗ ਲੈਣ ਜਾਂਦੀ ਸੀ, ਉਹ ਜਿਹੜਾ ਕੋਚ ਸੀ, ਕੋਚ ਗੋਪੀ ਸੀ ਉਹਦਾ ਨਾਮ, ਕੋਚ ਨੇ ਉਹਨੂੰ ਗਲਤ ਨਿਗਾਹ ਨਾਲ ਦੇਖਿਆ। ਉਹਨੇ ਜਦੋਂ ਪਹਿਲੀ ਵਾਰੀ ਉਹਨੂੰ ਟੱਚ ਕੀਤਾ ਤਾਂ ਸੁਖਵੀਰ ਨੂੰ ਚੰਗਾ ਲੱਗਿਆ, ਨਿਆਣੀ ਸੀਗੀ, ਤਾਂ ਕੋਚ ਨੂੰ ਲੱਗਿਆ ਵੀ ਹਾਂ ਹੁਣ ਤਾਂ ਇਹ ਮੇਰੇ ਵੱਸ 'ਚ ਹੈ। ਅਸਲ ਵਿੱਚ ਜਿਹੜਾ ਕੋਚ ਦਾ ਤਾਂ ਨਿੱਤ ਦਾ ਹੀ ਕੰਮ ਸੀਗਾ, ਨਿੱਤ ਦਾ ਕੰਮ ਸੀ, ਉਹ ਸਾਰੀਆਂ ਕੁੜੀਆਂ ਨੂੰ ਖਰਾਬ ਕਰਦਾ ਸੀ। ਚੱਲ ਭਈ ਬਹਾਨਾ ਲਾ ਕੇ ਉਹਨੂੰ ਕੋਚ ਲੈ ਗਿਆ ਵੀ ਇਹਨੂੰ ਅਸੀਂ ਮੈਂ ਬਾਹਰਲੇ ਪਿੰਡ ਲੈ ਕੇ ਜਾਣਾ, ਉੱਥੇ ਖਿਡਾ ਕੇ ਲਿਆਊਂਗਾ, ਨਾਲੇ ਇਹ ਇਹਨੂੰ ਪਤਾ ਲੱਗੂਗਾ ਹੈਂ ਅਤੇ ਸਰ ਨਾਲੇ ਇਹਦੀ ਪ੍ਰੈਕਟਿਸ ਪੂਰੀ ਹੋ ਜੂਗੀ ਅਤੇ ਨਾਲੇ ਕਹਿੰਦੇ ਜਿਹੜੇ ਇਹਨੂੰ ਸਰਟੀਫਿਕੇਟ ਮਿਲਣਗੇ ਬਾਹਰ ਖੇਡਣ ਜਾਣ ਦੇ, ਉਹਦੇ ਨਾਲ ਇਹਨੂੰ ਬਾਅਦ 'ਚ ਨੌਕਰੀ ਲੈਣੀ ਵੀ ਸੌਖੀ ਹੋ ਜੂਗੀ। ਅਤੇ ਸੁਖਵੀਰ ਦੇ ਪਿਓ ਨੇ ਉਹਨੂੰ ਕੋਚ ਦੇ ਨਾਲ ਜਾਣ ਦੀ ਇਜਾਜ਼ਤ ਦੇ ਤੀ। ਗੁਰਚਰਨ ਸਿੰਘ ਸੂਬੇਦਾਰ ਹੁਣ ਆਪਦੀ ਧੀ 'ਤੇ ਫਖਰ ਮਹਿਸੂਸ ਕਰਦਾ ਸੀ, ਮੇਰੀ ਧੀ ਦੀ ਸੋਹਣੀ ਸਿਹਤ ਹੈ, ਸੋਹਣਾ ਖੇਡਦੀ ਹੈ, ਪਰ ਉਹਨੂੰ ਕੀ ਪਤਾ ਸੀ। ਅਤੇ ਉੱਧਰੋਂ ਜਦੋਂ ਮਾਂ ਨੂੰ ਪਤਾ ਲੱਗਿਆ ਵੀ ਇਹ ਇਹਦੇ ਪੇਟ 'ਚ ਬੱਚਾ ਹੈ, ਕਿੰਨੇ ਦਿਨ ਤਾਂ ਉਹਨੂੰ ਪਤਾ ਨਹੀਂ ਲੱਗਿਆ। ਜਦੋਂ ਉਹਨੂੰ ਪਤਾ ਲੱਗਿਆ, ਉਹਨੇ ਕੁੜੀ ਨੂੰ ਪੁੱਛਿਆ ਤਾਂ ਕੁੜੀ ਨੇ ਦੱਸਤਾ ਉਹਦੀ ਮਾਂ ਨੂੰ। ਹੁਣ ਉਹਦੀ ਮਾਂ ਕੀ ਕਰੇ ਕਿ ਵੀ ਜੇ ਇਹਦੇ ਪਿਓ ਨੂੰ ਦੱਸਿਆ ਤਾਂ ਪਿਓ ਇਹਦਾ ਇਹਨੂੰ ਗੋਲੀ ਮਾਰ ਦੂਗਾ। ਸੂਬੇਦਾਰ ਦਾ ਤਾਂ ਨੱਕ 'ਤੇ ਗੁੱਸਾ ਰਹਿੰਦਾ ਸੀ, ਉਹ ਤਾਂ ਆਪਦੇ ਆਪ ਨੂੰ ਐਂ ਸਮਝਦਾ ਸੀਗਾ ਵੀ ਇਹ ਖੱਬੀ ਖਾਨ। ਹੁਣ ਉਹਨੇ ਕੀ ਕੀਤਾ, ਇਹਦੀ ਸੁਖਵੀਰ ਦੀ ਮਾਂ ਨੇ ਉਹ ਆਪਦੀ ਉਹ ਭੈਣ ਕੋਲ ਛੱਡ ਆਈ, ਭੈਣ ਕੋਲ ਲੈ ਗਈ, ਉਹਦੀਆਂ ਮਿੰਨਤਾਂ ਕੀਤੀਆਂ, ਕਹਿੰਦੀਆਂ ਭੈਣੇ ਆ ਇਹਨੇ ਤਾਂ ਜਿਹੜਾ ਕੁਛ ਕਰਨਾ ਸੀ ਕਰਤਾ, ਤੂੰ ਹੁਣ ਮੇਰੀ ਮਦਦ ਕਰ। ਭੈਣ ਨੇ ਉਹਦੀ ਮਦਦ ਕੀਤੀ, ਯਾਨੀ ਸੁਖਵੀਰ ਦੀ ਮਾਸੀ ਨੇ। ਸੁਖਵੀਰ ਉੱਥੇ ਰਹੀ। ਤਾਂ ਹੁਣ ਉਹ ਸੁਖਵੀਰ ਹੀ ਸੀਗੀ ਜਿਹੜੀ ਦਾਈ ਕੋਲੇ ਆਈ ਸੀ, ਤਾਈ ਕੋਲੇ ਆਈ ਸੀ ਅਤੇ ਜਿਹਦਾ ਬੱਚਾ ਨੇਕ ਦੇ ਘਰੇ ਪੜ੍ਹ ਰਿਹਾ ਸੀ। ਹੁਣ ਭਾਈ ਸੂਬੇ ਕਿੰਨੇ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਇਹ ਹੁਣ ਸੁਖਵੀਰ ਤੁਰਨ ਫਿਰਨ ਲੱਗੀ, ਰਾਜੀ ਬਾਜੀ ਹੋ ਗਈ। ਤਾਂ ਗੁਰਚਰਨ ਸਿੰਘ ਕਹਿੰਦਾ ਸੁਖਵੀਰ ਦਾ ਪਿਓ ਉਹਦੀ ਮਾਂ ਨੂੰ, ਸੁਖਵੀਰ ਦੀ ਨੂੰ, ਵੀ ਕੀ ਗੱਲ ਹੋ ਗਈ, ਇਹ ਇੰਨੇ ਦਿਨ ਹੋ ਗਏ ਕੁੜੀ ਆਈ ਨਹੀਂ ਹੈਗੀ, ਮਾਸੀ ਕੋਲੇ ਜਾ ਕੇ ਬਹਿ ਗਈ। ਤਾਂ ਹੁਣ ਗੁਰਚਰਨ ਸਿੰਘ ਕਹਿੰਦਾ ਚੰਗਾ ਤੂੰ, ਮੈਂ ਲੈ ਕੇ ਆਉਣਾ। ਗੁਰਚਰਨ ਨੇ ਚੱਕੀ ਜੀਪ, ਸਾਲੀ ਦੇ ਪਿੰਡ ਚਲਾ ਗਿਆ।
ਉੱਧਰੋਂ ਜਿਹੜਾ ਉਹਦਾ ਸਾਢੂ ਸੀ, ਸਾਢੂ ਨੂੰ ਪਤਾ ਸੀਗਾ ਵੀ ਇਹ ਅਣਵਿਆਹੀ ਮਾਂ ਬਣੀ ਹੋਈ ਹੈ, ਅਤੇ ਉਹ ਚਾਹੁੰਦਾ ਸੀਗਾ ਵੀ ਸੁਖਵੀਰ ਦਾ ਰਿਸ਼ਤਾ ਉਹਦੀ ਭੈਣ ਦੇ ਮੁੰਡੇ ਦੇ ਨਾਲ ਕਰਾ ਦਈਏ ਸਾਕ। ਅਤੇ ਪਰ ਉਹ ਪੈਂਤੀ ਸਾਲਾਂ ਦਾ ਸੀ, ਸੁਖਵੀਰ ਉੱਨੀ ਸਾਲ ਦੀ ਸੀ। ਅਤੇ ਉਹ ਆਪਦੀ ਘਰ ਵਾਲੀ 'ਤੇ, ਜਾਣੀ ਕਿ ਸੁਖਵੀਰ ਦੀ ਮਾਸੀ 'ਤੇ ਜ਼ੋਰ ਪਾਉਂਦਾ ਸੀ ਵੀ ਆਪਾਂ ਇਹਦਾ ਰਿਸ਼ਤਾ ਮੇਰੀ ਭੈਣ ਦੇ ਮੁੰਡੇ ਨੂੰ ਕਰਾਉਣਾ ਹੈ। ਅਤੇ ਉਹਨੂੰ ਭਾਈ ਜਦੋਂ ਸੂਬੇਦਾਰ ਆ ਗਿਆ, ਸੂਬੇਦਾਰ ਨਾਲ ਗੱਲ ਕੀਤੀ ਵੀ ਇਹਦਾ ਸੁਖਵੀਰ ਦਾ ਰਿਸ਼ਤਾ ਮੇਰੀ ਸਾਢੂ ਦੇ, ਮੇਰੀ ਭੈਣ ਦੇ ਕੁੜੀ ਦੇ ਮੁੰਡੇ ਦੇ ਨਾਲ ਕਰਦੇ ਹਾਂ। ਤਾਂ ਸੂ ਸੂਬੇਦਾਰ ਤਾਂ ਬੌਖਲਾ ਗਿਆ, ਕਹਿੰਦਾ ਹਾਲੇ ਮੇਰੀ ਧੀ ਉੱਨੀਆਂ ਸਾਲਾਂ ਦੀ ਹੈਗੀ ਹੈ, ਤੂੰ ਕਹਿੰਦਾ ਪੈਂਤੀ ਸਾਲ ਦੇ ਆਪਦੇ ਭਾਣਜੇ ਨਾਲ ਮੇਰੀ ਕੁੜੀ ਦਾ ਰਿਸ਼ਤਾ ਕਿਵੇਂ ਕਰਾ ਸਕਦਾ, ਤੂੰ ਸੋਚ ਵੀ ਕਿਵੇਂ ਲਿਆ, ਤੇਰੀ ਇੰਨੀ ਘਟੀਆ ਤੇਰੀ ਸੋਚ। ਪਰ ਗੁਰਚਰਨ ਸਿੰਘ ਨੂੰ ਨਹੀਂ ਨਾ ਪਤਾ ਸੀ ਵੀ ਉਹਦੀ ਧੀ ਕੁਆਰੀ ਮਾਂ ਬਣ ਚੁੱਕੀ ਹੈ। ਚੱਲ ਉਹ ਕੁੜੀ ਨੂੰ ਲੈ ਕੇ ਆਪਦੇ ਘਰੇ ਆ ਗਿਆ ਭਰਿਆ ਪੀਤਾ। ਅਤੇ ਹੁਣ ਦਿਨੋਂ ਦਿਨ ਨਾ ਇਹਦੀ ਸੁਖਵੀਰ ਦੀ ਸਿਹਤ ਘਟਦੀ ਜਾਂਦੀ ਸੀ, ਨਿੱਘਰਦੀ ਜਾਂਦੀ ਸੀ। ਅਤੇ ਰਿਸ਼ਤੇਦਾਰ ਵੀ ਕਹਿੰਦੇ ਕਹਿੰਦੇ ਪਤਾ ਨਹੀਂ ਕੁੜੀ ਨੂੰ ਕੀ ਹੋਈ ਜਾਂਦਾ, ਚੰਗੀ ਭਲੀ ਇਹਦੀ ਸਿਹਤ ਹੁੰਦੀ ਸੀ, ਹੁਣ ਇਹ ਇੰਨੀ ਕਮਜ਼ੋਰ ਕਿਉਂ ਹੋਈ ਜਾਂਦੀ ਹੈ। ਅਤੇ ਚੱਲ ਨਾ ਹੁਣ ਉਹ ਪੜ੍ਹਨ ਵੀ ਨਹੀਂ ਸੀ ਜਾਂਦੀ ਅਤੇ ਨਾ ਹੀ ਖੇਡਣ ਜਾਂਦੀ ਸੀ। ਅਤੇ ਜੇ ਉਹਨੂੰ ਘਰ ਦੇ ਕਹਿੰਦੇ ਵੀ ਤੂੰ ਖੇਡਣ ਕਿਉਂ ਨਹੀਂ ਜਾਂਦੀ, ਉਹ ਕਹਿੰਦੇ ਵੀ ਉਹ ਸੁਖਵੀਰ ਕਹਿੰਦੀ ਵੀ ਨਹੀਂ, ਮੇਰਾ ਤਾਂ ਜੀਅ ਨਹੀਂ ਕਰਦਾ, ਮੇਰਾ ਤਾਂ ਹਾਲੇ ਚਿੱਤ ਨਹੀਂ ਠੀਕ। ਉਹਦਾ ਪਿਓ ਕਹਿੰਦਾ ਵੀ ਦਵਾਈ ਦਵਾ ਦਿੰਦੇ ਹਾਂ, ਕੀ ਗੱਲ ਹੈ, ਕੀ ਬਿਮਾਰੀ ਕੀ ਹੈ। ਪਰ ਭਾਈ ਉਹ ਕਿਤੇ ਕੋਈ ਡਾਕਟਰ ਕੋਲੇ ਕਿਤੇ ਨਹੀਂ ਗਏ। ਹੌਲੀ ਹੌਲੀ ਕਹਿੰਦੀ ਕੋਈ ਨਾ ਪਾਪਾ, ਮੈਂ ਆਪੇ ਠੀਕ ਹੋ ਜੂੰਗੀ। ਹੁਣ ਭਾਈ ਰਿਸ਼ਤੇਦਾਰਾਂ ਨੇ ਕਹਿ ਕਹਾ ਕੇ ਕਹਿੰਦਾ ਐਂ, ਰਿਸ਼ਤੇਦਾਰ ਕਹਿੰਦੇ ਤੁਸੀਂ ਨਾ ਇਹਦਾ ਵਿਆਹ ਕਰ ਦਿਓ, ਇਹਦਾ ਵਿਆਹ ਕਰ ਦੋਗੇ ਤਾਂ ਹੋ ਸਕਦਾ ਵਿਆਹ ਤੋਂ ਬਾਅਦ ਆਪੇ ਠੀਕ ਹੋ ਜੂਗੀ। ਚੱਲ ਭਾਈ ਜਦੋਂ ਸੁਖ ਇਹਦਾ ਸੁਖਵੀਰ ਦਾ ਪਿਓ ਸੁਖਵੀਰ ਨੂੰ ਵੇਖਦਾ ਤਾਂ ਉਹਦਾ ਦਿਲ ਭਰ ਆਉਂਦਾ ਹੈਂ, ਅਤੇ ਉਹ ਰੋਣ ਲੱਗ ਜਾਂਦਾ। ਸੁਖਵੀਰ ਦਾ ਪਿਓ ਸੂਬੇਦਾਰ ਗੁਰਚਰਨ ਸਿੰਘ ਰੋਣ ਲੱਗ ਜਾਂਦਾ। ਅਤੇ ਹੁਣ ਧੀ ਦਾ ਕਿਵੇਂ ਦੁੱਖ ਝੱਲ ਸਕਦਾ ਸੀ। ਚੱਲ ਭਾਈ ਕਰਦੇ ਕਰਾਉਂਦੇ ਗੁਰਚਰਨ ਨੇ ਆਪਦੀ ਕੁੜੀ ਦਾ ਜਿਹੜਾ ਰਿਸ਼ਤਾ ਪੱਕਾ ਕਰਤਾ। ਰਿਸ਼ਤਾ ਪੱਕਾ ਕਰਤਾ ਅਤੇ ਉਹਦੇ 'ਚ ਜਿੱਥੇ ਰਿਸ਼ਤਾ ਪੱਕਾ ਕਰਦੇ, ਉਹਦਾ ਸਾਢੂ ਜਾ ਕੇ ਭਾਨੀ ਮਾਰ ਆਉਂਦਾ, ਜਾ ਕੇ ਦੱਸਿਆ ਆਉਂਦਾ, ਰਿਸ਼ਤਾ ਨਾ ਬਣਦਾ। ਹੁਣ ਇੱਕ ਥਾਂ ਰਿਸ਼ਤਾ ਪੂਰ ਚੜ੍ਹਿਆ, ਉਹ ਸੁਖਵੀਰ ਦੀ ਭੂਆ ਦੇ ਸੁਖਵੀਰ ਦੀ ਭੂਆ ਦੇ ਜੇਠ ਦਾ ਮੁੰਡਾ ਸੀ। ਹੁਣ ਜੇਠ ਦੇ ਮੁੰਡੇ ਨੂੰ ਉਹਦਾ ਵਿਆਹ ਕਰਤਾ, ਵਿਆਹ ਹੋ ਗਿਆ, ਸੁਖਵੀਰ ਉੱਥੇ ਵਸਣ ਲੱਗ ਗਈ। ਇਹਨੇ ਸੂਬੇਦਾਰ ਨੇ ਦੱਜ ਕੇ ਰੱਜ ਕੇ ਦਾਜ ਦਿੱਤਾ, ਗੱਡੀ ਦਿੱਤੀ। ਉਹਨਾਂ ਦਿਨਾਂ ਵਿੱਚ ਗੱਡੀ ਦੇਣੀ ਬਹੁਤ ਵੱਡੀ ਗੱਲ ਹੁੰਦੀ ਸੀਗੀ। ਅਤੇ ਉਹਦੀ ਸੱਸ ਤਾਂ ਪੈਰ ਨਾ ਚੱਕਿਆ ਜਾਵੇ, ਸੱਸ ਤਾਂ ਇੰਨੀ ਖੁਸ਼ ਹੋਈ ਵੀ ਇੰਨਾ ਦਾਜ ਮਿਲ ਗਿਆ ਮੇਰੇ ਮੁੰਡੇ ਨੂੰ, ਇੰਨਾ ਦਾਜ ਮਿਲ ਗਿਆ। ਅਤੇ ਇਹ ਭਾਈ ਧੀਆਂ ਦੇ ਜਿਹੜੇ ਦੁੱਖ ਹੁੰਦੇ ਆ, ਹੈ ਨਾ, ਉਹਦੀ ਮਾਂ ਨੂੰ ਤਾਂ ਪਤਾ ਸੀ ਵੀ ਮੇਰੀ ਧੀ ਨੂੰ ਦੁੱਖ ਹੈ, ਸੁਖਵੀਰ ਨੂੰ ਵੀ ਪਤਾ ਸੀ।
ਉੱਧਰ ਤੁਹਾਨੂੰ ਦੱਸਾਂ, ਜਿਹੜੀ ਇਹ ਇਹ ਆਪਦੀ ਨੇਕ ਸਿੰਘ ਆਪਦੀ ਕੁੜੀ ਨਾਲ ਲਾਡ ਲਡਾਉਂਦਾ ਨਾ ਥੱਕਦਾ ਹੈਂ, ਤਾਂ ਉਹਦਾ ਦਿਨ ਇੰਨੇ ਤੀਆਂ ਵਾਂਗੂ ਉਹਦੇ ਦਿਨ ਲੰਘਦੇ, ਹਰੇਕ ਚੀਜ਼ ਆਪਦੀ ਕੁੜੀ ਵਾਸਤੇ ਲਿਆਉਂਦਾ। ਹੁਣ ਉਹਨੇ ਨਵਾਂ ਕਮਰਾ ਬਣਵਾ ਲਿਆ, ਕਹਿੰਦਾ ਕੱਚੇ ਕਮਰੇ ਆ, ਮੈਂ ਨਵਾਂ, ਮੇਰੀ ਧੀ ਖੇਡੂਗੀ, ਮਿੱਟੀ ਆ, ਕੋਈ ਜੀਅ ਜਾਨਵਰ ਹੁੰਦਾ, ਸੱਪ ਸਲੂਟੀ ਆ ਜਾਂਦੀ ਹੈ ਮਿੱਟੀ ਦੇ ਵਿੱਚ, ਅਤੇ ਮੈਂ ਇਹਦੇ ਵਾਸਤੇ ਪੱਕਾ ਕਮਰਾ ਬਣਾਵਾਂ। ਨਵਾਂ ਭਾਈ ਕਮਰਾ ਬਣਨ ਲੱਗ ਗਿਆ ਅਤੇ ਸੁਖਵੀਰ ਦਾ ਵਿਆਹ ਧਰਿਆ, ਵਿਆਹ ਹੋ ਗਿਆ ਸੀਗਾ ਅਤੇ ਹੁਣ ਉਹਦਾ ਜਗਜੀਤ ਸਿੰਘ ਨਾਲ ਉਹਦਾ ਵਿਆਹ ਜਿਹੜਾ ਹੈਗਾ ਹੋਇਆ। ਅਤੇ ਹੁਣ ਜਦੋਂ ਨਾ ਇਹ ਪਹਿਲੀ ਰਾਤ ਨੂੰ ਹੀ ਜਗਜੀਤ ਨੇ ਉਹਨੂੰ ਬੁਲਾਇਆ ਨਾ, ਚੁੱਪ ਕਰਕੇ ਲੇਟ ਜਿਹਾ ਆਇਆ, ਆ ਕੇ ਸੌਂ ਗਿਆ। ਸੁਨੱਖਾ ਗੱਭਰੂ। ਅਤੇ ਕਈ ਦਿਨ ਐਂ ਲੰਘ ਗਏ। ਸੁਖਵੀਰ ਸੋਚਦੀ ਹੈ ਵੀ ਇਹ ਕੀ ਗੱਲ ਹੈ, ਇਹ ਕੀ ਰਾਜ ਵੀ ਇਹ ਜਿਹੜਾ ਮੈਨੂੰ ਇੰਨਾ ਬੁਲਾਉਂਦਾ ਨਹੀਂ ਗਾ, ਹੈਂ, ਅਤੇ ਉਹਨੂੰ ਕੀ ਪਤਾ ਸੀ ਵੀ ਇਹ ਇਹਨੂੰ ਮੇਰੇ ਰਾਜ ਦਾ ਪਤਾ, ਕਿਉਂਕਿ ਵਿਆਹ ਤੋਂ ਪਹਿਲਾਂ ਜਿਹੜਾ ਸੁਖਵੀਰ ਦਾ ਮਾ ਮਾਸੜ ਸੀਗਾ, ਹੈਂ, ਉਹ ਉਹ ਸਾਰੀ ਗੱਲ ਉਹਨਾਂ ਨੂੰ ਦੱਸ ਗਿਆ ਸੀਗਾ। ਪਰ ਫਿਰ ਵੀ ਜਿਹੜੀ ਹੈਗੀ ਉਹ ਸੱਸ ਲਾਲਚਣ ਸੀਗੀ, ਉਹਨੂੰ ਐਂ ਸੀ ਵੀ ਇਕੱਲੀ ਇਕੱਲੀ ਕੁੜੀ ਹੈ, ਹੈਂ, ਸੂਬੇਦਾਰ ਦੀ, ਸੂਬੇਦਾਰ ਦੇਊਗਾ ਵੀ ਬਥੇਰਾ ਕੁਛ ਅਤੇ ਬਾਅਦ 'ਚ ਵੀ ਮੇਰੇ ਮੁੰਡੇ ਦਾ ਹੀ। ਉਹਨੇ ਲਾਲਚ 'ਚ ਆ ਕੇ ਰਿਸ਼ਤਾ ਲੈ ਲਿਆ। ਅਤੇ ਇੱਧਰ ਨੇਕ ਦੀ ਧੀ ਜਿਹੜੀ ਹੈਗੀ ਹੈ ਹੁਣ ਫੁਰਨ ਲੱਗ ਗਈ ਸੀਗੀ, ਹੈਂ। ਉਹਨੇ ਕਮਰਾ ਬਣਵਾ ਲਿਆ। ਹੁਣ ਨਾ ਕਹਿੰਦਾ ਮੇਰੀ ਧੀ ਨੂੰ ਗਰਮੀ ਲੱਗੂਗੀ, ਮੈਂ ਇਹਦੇ ਵਾਸਤੇ ਪੱਖਾ ਲੈਣਾ। ਪੱਖਾ ਲੈਣ ਬਾਜ਼ਾਰ ਚਲਾ ਗਿਆ, ਬੈਂਕ 'ਚ ਪੈਸੇ ਕਢਾਏ, ਬਾਜ਼ਾਰ 'ਚ ਚਲੇ ਗਿਆ। ਬਾਜ਼ਾਰ 'ਚ ਉਹਨੂੰ ਉਹਦਾ ਭਰਾ ਮਿਲ ਗਿਆ। ਉਹਦੇ ਹੋਰ ਵੀ ਭਰਾ ਭਰਜਾਈਆਂ ਸੀਗੇ, ਉਹ ਉਹਨੂੰ ਪਸੰਦ ਨਹੀਂ ਸੀ ਕਰਦੇ ਨੇਕ ਨੂੰ। ਕਹਿੰਦੇ ਸੀ, ਪਹਿਲਾਂ ਤਾਂ ਉਹਨੂੰ ਰੋਟੀ ਨਹੀਂ ਸੀ ਦਿੰਦੇ, ਹੁਣ ਜੇ ਉਹਨੇ ਉਹ ਆਪਦੀ ਰੋਟੀ ਆਪ ਬਣਾਉਂਦਾ ਸੀ ਅਤੇ ਉਹਨੇ ਬੱਚਾ ਲੈ ਲਿਆ, ਤਾਂ ਹੁਣ ਉਹਦੇ ਭਰਜਾਈਆਂ ਕਹਿੰਦੀਆਂ ਸੀ ਵੀ ਇਹ ਬੱਚਾ ਤੂੰ ਲੋਕਾਂ ਦਾ ਕਿ ਕਿਸੇ ਦਾ ਬੱਚਾ ਕਿਉਂ ਲਿਆ, ਤੂੰ ਸਾਡਾ ਜਵਾਕ ਲੈ ਲੈਂਦਾ, ਹੈਂ, ਜੇ ਲੈਣਾ ਹੀ ਸੀ ਤਾਂ ਮੁੰਡਾ ਲੈ ਲੈਂਦਾ, ਕੁੜੀ ਕਾਹਨੂੰ ਲਈ ਹੈ। ਅਤੇ ਜਦੋਂ ਉਹਦੇ ਭਰਾ ਨੇ ਮਿਹਣਾ ਮਾਰਿਆ, ਕਹਿੰਦਾ ਤੂੰ ਬਾਜ਼ਾਰ 'ਚ ਫਿਰਦਾ ਪੱਖੇ ਖਰੀਦਦਾ, ਹੈਂ, ਜੇ ਤੂੰ ਤੂੰ ਕਿਉਂ ਅੱਕ ਬੀਜਣ ਲੱਗਿਆ ਹੁਣ ਸਾਡੇ ਵਾਸਤੇ? ਨੇਕ ਕਹਿੰਦਾ ਬਾਈ ਮੈਂ ਕੀ ਕਰਾਂ, ਹੈਂ, ਮੈਂ ਵੀ ਤਾਂ ਜ਼ਿੰਦਗੀ ਕੱਢਣੀ ਹੈ, ਮੈਨੂੰ ਵੀ ਤਾਂ ਕੋਈ ਸਹਾਰਾ ਚਾਹੀਦਾ ਹੈ। ਭਾਈ ਸੁਖਵੀਰ ਦੀ ਉੱਧਰੋਂ ਸੁਖਵੀਰ ਦੀ ਜਿਹੜੀ ਜ਼ਿੰਦਗੀ ਸੀ ਹੁਣ ਉਹ 'ਚ ਭੁਚਾਲ ਆਇਆ ਪਿਆ ਸੀ, ਭੁਚਾਲ ਵਾਂਗੂ ਲੰਘ ਰਹੀ ਸੀ ਦਿਨ ਰਾਤ। ਉਹ ਕੀ ਕਰਦੀ ਅਤੇ ਉਹਨੂੰ ਨਾ ਉੱਥੇ ਨਾ ਉਹਨੂੰ ਖਿਆਲ ਆਉਂਦਾ, ਜਦੋਂ ਵੀ ਕਿਤੇ ਸੌਂਦੀ ਜਾਂ ਕੰਮ ਕਰਦੀ, ਉਹਨੂੰ ਨਿੱਕੇ ਨਿਆਣੇ ਦੇ ਰੋਣ ਦੀ ਆਵਾਜ਼ ਆਉਂਦੀ, ਤਾਂ ਉਹਦਾ ਨਾ ਦਿਲ ਭਰਿਆ ਆਉਂਦਾ। ਉਹਨੂੰ ਐਂ ਲੱਗਦਾ ਵੀ ਨਿੱਕਾ ਨਿਆਣਾ ਰੋ ਰਿਹਾ ਅਤੇ ਵੀ ਮੈਂ ਉਹਨੂੰ ਆਪਦੀ ਛਾਤੀ ਨਾਲ ਲਾਵਾਂ। ਅਤੇ ਜਗਜੀਤ ਨੂੰ ਸੁਖਵੀਰ ਦੇ ਮਾਸੜ ਨੇ ਸਾਰਾ ਕੁਛ ਦੱਸਤਾ ਸੀ ਵੀ ਕੁਆਰੀ ਮਾਂ ਬਣ ਚੁੱਕੀ ਹੈ। ਅਤੇ ਜਦੋਂ ਇੱਕ ਦਿਨ ਉਹ ਰਾਤ ਨੂੰ ਜਗ ਉਹਨੂੰ ਪੁੱਛ ਹੀ ਲਿਆ ਸੁਖਵੀਰ ਨੇ ਜਗਜੀਤ ਨੂੰ ਵੀ ਤੂੰ ਲੇਟ ਆਉਣਾ, ਆ ਕੇ ਸੌਂ ਜਾਂਦਾ, ਕੀ ਗੱਲ ਕੀ ਹੈ? ਹੁਣ ਸੁਖਵੀਰ ਨੂੰ ਜਗਜੀਤ ਦੱਸਦਾ, ਕਹਿੰਦਾ ਮੈਨੂੰ ਤੇਰੇ ਮਾਸੜ ਨੇ ਸਾਰੀ ਗੱਲ ਦੱਸਤੀ ਸੀਗੀ। ਇਹ ਜਦੋਂ ਗੱਲਾਂ ਕਰਦੇ ਆ ਦੋਨੇ ਜਾਣੇ, ਤਾਂ ਸੁਖਵੀਰ ਜਗਜੀਤ ਦੀ ਮਾਂ ਬਾਹਰ ਖੜ੍ਹੀ ਸੁਣ ਲੈਂਦੀ ਹੈ ਵੀ ਇਹ ਕੁਆਰੀ ਮਾਂ ਬਣ ਚੁੱਕੀ ਹੈ।
ਭਾਈ ਉਹ ਤਾਂ ਰੌਲਾ ਪਾ ਦਿੰਦੀ ਹੈ, ਰੋਣ ਪਿੱਟਣ ਲੱਗ ਜਾਂਦੀ ਹੈ। ਹੈਂ, ਉਹ ਕਹਿੰਦੀ ਹੈ ਵੀ ਮੈਂ ਸੁਖਵੀਰ ਨੂੰ ਹੁਣ ਆਪਦੇ ਘਰੇ ਨਹੀਂ ਰੱਖਣਾ, ਇਹ ਤਾਂ ਕਲਹਿਣੀ ਆਈ ਹੈ, ਇਹ ਤਾਂ ਐਂ ਆਈ ਹੈ। ਉਹਨੂੰ ਉਦੋਂ ਤਾਂ ਪਤਾ ਨਹੀਂ ਸੀ ਜਦੋਂ ਉਹਦੇ ਇੰਨਾ ਸਮਾਨ ਘਰੇ ਆਇਆ ਸੀ, ਦਾਜ ਆਇਆ ਸੀਗਾ। ਹੁਣ ਉਹਨੇ ਜਿਹੜਾ ਹੈਗਾ ਰੋਣਾ ਪਾਤਾ, ਉਹਨੇ ਸਿਆਪਾ ਪਾਤਾ ਵੀ ਇਹਨੂੰ ਤਾਂ ਛੱਡ ਕੇ ਆ ਘਰੇ, ਮੈਂ ਨਹੀਂ ਇਹਨੂੰ ਰੱਖਣਾ ਇਹੋ ਜਿਹੀ ਕਲਹਿਣੀ ਨੂੰ। ਤਾਂ ਅਗਲੇ ਦਿਨ ਜਗਜੀਤ ਸਵੇਰੇ ਹੀ ਉਹਨੂੰ ਉਹਦੇ ਪੇਕੇ ਛੱਡਣ ਚਲਾ ਜਾਂਦਾ। ਅਤੇ ਉੱਧਰੋਂ ਜਿਹੜੇ ਹੈਗਾ ਇਹਨੂੰ ਨੇਕ ਨੇ ਆਪਦੀ ਭੂਆ ਬੁਲਾ ਲਈ ਕਰਮੋ ਨੂੰ ਸਾਂਭਣ ਵਾਸਤੇ। ਹੈਂ, ਉਹਨੂੰ ਕਹਿੰਦਾ ਵੀ ਹਾੜੇ ਹਾੜੇ ਭੂਆ ਬਣ ਕੇ ਵੀ ਤੂੰ ਮੇਰੇ ਨਾਲ ਚਾਰ ਮਹੀਨੇ ਕਟਾ ਦੇ ਅਤੇ ਮੇਰੀ ਧੀ ਮਾੜੀ ਜਿਹੀ ਸਿਆਣੀ ਹੋ ਜੇ, ਮਾੜਾ ਜਿਹਾ ਇਹ ਉਹ ਹੋ ਜੇ, ਤੁਰਨ ਫਿਰਨ ਲੱਗ ਜੇ, ਅਤੇ ਮੈਂ ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਜਗਜੀਤ ਦੀ ਦੀ ਮਾਂ ਨੇ ਉੱਧਰੋਂ ਉਹਨੂੰ ਕਿਹਾ ਵੀ ਤੂੰ ਇਹਨੂੰ ਘਰੇ ਛੱਡਿਆ ਛੱਡਣ ਚਲਾ ਗਿਆ। ਹੁਣ ਕਹਿੰਦਾ ਸੁਖਵੀਰ ਨੂੰ ਪੇਕੇ ਆਈ ਨੂੰ ਖਾਸਾ ਚਿਰ ਹੋ ਗਿਆ ਸੀ ਅਤੇ ਜਗਜੀਤ ਨੇ ਹੁਣ ਕਾਹਦਾ ਲੈਣ ਜਾਣਾ ਸੀ। ਜਦੋਂ ਉਹਨੂੰ ਸੂਬੇਦਾਰ ਨੇ ਪੁੱਛਿਆ ਹੈਂ ਵੀ ਤੂੰ ਵੀ ਕਿਵੇਂ ਆਈ ਹੈ, ਤੈਨੂੰ ਕੌਣ ਛੱਡ ਕੇ ਗਿਆ ਹੈ? ਕਹਿੰਦਾ ਵੀ ਉਹ ਸੁਖਬੀਰ ਕਹਿੰਦੀ ਛੱਡ ਕੇ ਤਾਂ ਮੈਨੂੰ ਜਗਜੀਤ ਹੀ ਗਿਆ ਅਤੇ ਪਰ ਮੈਂ ਕਹਿੰਦੀ ਹੁਣ ਉੱਥੇ ਜਾਣਾ ਨਹੀਂ ਗਾ। ਸੂਬੇਦਾਰ ਕਹਿੰਦਾ ਵੀ ਤੂੰ ਉੱਥੇ ਕਿਉਂ ਨਹੀਂ ਜਾਣਾ? ਕਹਿੰਦਾ ਵੀ ਬਸ ਵੀ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ, ਮੈਂ ਤਾਂ ਉੱਥੇ ਜਾਣਾ ਨਹੀਂ। ਸੂਬੇਦਾਰ ਕਹਿੰਦਾ ਮੈਂ ਪੁੱਛ ਕੇ ਤਾਂ ਆਉਣਾ, ਮੈਂ ਪਤਾ ਤਾਂ ਕਰਦਾ ਹੈ ਵੀ ਕਿਉਂ ਭਾਈ ਤੂੰ ਮੇਰੀ ਧੀ ਨੂੰ ਤੰਗ ਕਰਦੀ, ਕਿਉਂ ਨਹੀਂ ਰੱਖਣਾ ਚਾਹੁੰਦੀ। ਹੁਣ ਗੁਰਚਰਨ ਤੋਂ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀਗਾ। ਉਹ ਤਾਂ ਭਾਈ ਉਹਦੀ ਸੱਸ ਕੋਲ ਗਿਆ, ਉਹਨੂੰ ਕਹਿੰਦਾ ਵੀ ਤੂੰ ਮੇਰੀ ਧੀ ਨੂੰ ਕਿਉਂ ਤੰਗ ਕਰਦੀ ਹੈ, ਦੱਸ ਕੀ ਗੱਲ ਹੈ। ਭਾਈ ਸੁਖਵੀਰ ਦੀ ਸੱਸ ਤਾਂ ਸਾਰੀ ਗੱਲ ਦੱਸ ਦਿੰਦੀ ਹੈ, ਸੱਚਾ ਦੱਸ ਦਿੰਦੀ ਹੈ ਵੀ ਤੇਰੀ ਧੀ ਤਾਂ ਜਵਾਕ ਜੰਮ ਕੇ ਆਈ ਹੈ, ਤੇਰੇ ਸਾਢੂ ਨੇ ਸਾਨੂੰ ਸਾਰੀ ਗੱਲ ਦੱਸਤੀ ਸੀ। ਹੁਣ ਹੁਣ ਗੁਰਚਰਨ ਬਰਦਾਸ਼ਤ ਤੋਂ ਬਾਹਰ ਹੋ ਗਿਆ। ਉਹ ਤਾਂ ਸਿੱਧਾ ਸਾਲੀ ਦੇ ਘਰੇ ਗਿਆ, ਸਾਲੀ ਦੇ ਪਿੰਡ ਚਲਾ ਗਿਆ ਘੋਲੀਏ। ਅਤੇ ਜਦੋਂ ਉਹਦੇ ਸਾਢੂ ਨੇ ਦੇਖਿਆ ਵੀ ਸੂਬੇਦਾਰ ਗੁਰਚਰਨ ਸਿੰਘ ਆ ਰਿਹਾ, ਉਹਦੇ ਮੋਢੇ 'ਤੇ ਬੰਦੂਕ ਟੰਗੀ ਹੋਈ, ਬੰਦੂਕ ਦੇਖ ਕੇ ਉਹ ਡਰ ਗਿਆ। ਉਹ ਤਾਂ ਥਾਂ ਹੀ ਮੁੱਕਰ ਗਿਆ, ਕਹਿੰਦਾ ਮੈਂ ਤਾਂ ਕੁਛ ਕਿਹਾ ਹੀ ਨਹੀਂ। ਹਾਂ, ਜਦੋਂ ਪੁੱਛ ਪੜਤਾਲ ਕੀਤੀ ਉਹਦੀ, ਜਾ ਕੇ ਸੱਸ ਨੂੰ ਪੁੱਛਿਆ ਵੀ ਹਾਂ ਭਾਈ ਦੱਸ ਇਹ ਠੀਕ ਕਹਿੰਦਾ, ਉਹ ਤਾਂ ਮੁੱਕਰ ਜਾਂਦਾ। ਚੱਲ ਭਾਈ ਗੱਲ ਹੌਲੀ ਹੌਲੀ ਠੰਡੀ ਹੋ ਜਾਂਦੀ ਹੈ। ਹੁਣ ਸੁਖਵੀਰ ਇਹਦੇ ਨਾਲ ਆਪਦੇ ਸਹੁਰੇ ਵਾਪਸ ਆ ਜਾਂਦੀ ਹੈ, ਇੱਥੇ ਰਹਿੰਦੀ ਹੈ ਥੋੜ੍ਹੇ ਚਿਰ, ਪਰ ਘੁਲਦੀ ਰਹਿੰਦੀ ਹੈ, ਘਟਦੀ ਜਾਂਦੀ ਹੈ, ਘਟਦੀ ਹੋਈ ਜਾਂਦੀ ਹੈ। ਉਹਨੂੰ ਪਤਾ ਨਹੀਂ ਅੰਦਰੋਂ ਕੀ ਉਹਨੂੰ ਗਮ ਖਾਈ ਜਾਂਦਾ। ਅਤੇ ਉੱਧਰੋਂ ਜਿਹੜੀ ਨੇਕ ਨੇ ਹੁਣ ਆਪਦੀ ਧੀ ਵਾਸਤੇ ਪਹਿਲਾਂ ਪੱਖਾ ਲਵਾਇਆ, ਹੁਣ ਹੁਣ ਮੱਛਰਦਾਨੀ ਲਿਆਇਆ ਵੀ ਮੇਰੀ ਧੀ ਨੂੰ ਮੱਛਰ ਲੜਦਾ। ਆਪਦੀ ਧੀ ਨੂੰ ਉਹ ਕਿਵੇਂ ਨਾ ਕਿਵੇਂ ਬਹੁਤ ਪਿਆਰ ਦੇ ਨਾਲ ਪਾਲ ਰਿਹਾ ਸੀ। ਗੁਰਚਰਨ ਦੀ ਗੱਲ ਹਜਮ ਨਹੀਂ ਹੋਈ ਬਈ ਉਹ ਪਹਿਲਾਂ ਤਾਂ ਸੱਸ ਕਹਿੰਦੀ ਸੀ ਵੀ ਇਹ ਮੇਰੀ ਧੀ ਕੁਆਰੀ ਮਾਂ ਬਣ ਕੇ ਆਈ ਹੈ, ਹੁਣ ਹੁਣ ਕੀ ਗੱਲ ਹੋਈ, ਹੁਣ ਇਹ ਕਿਉਂ ਮੁੱਕਰ ਕਿਉਂ ਗਿਆ, ਉਹਦੀ ਗੱਲ ਹਜਮ ਨਹੀਂ ਆਈ। ਉਹਨੇ ਤਾਂ ਨਾ ਸਾਰੇ ਕਿਤੇ ਪੁੱਛ ਪੜਤਾਲ ਕਰਨੀ ਸ਼ੁਰੂ ਕਰਤੀ।
ਬਈ ਇਹ ਕੀ ਗੱਲ ਹੈ ਵੀ ਇਹ ਐਂ ਕਿਉਂ ਕਹਿ ਤਾ ਮੇਰੀ ਧੀ ਬਾਰੇ, ਹੈ ਨਾ। ਜਦੋਂ ਪਹਿਲਾਂ ਤਾਂ ਉਹ ਲੜਿਆ ਉਹਦੀ ਸੱਸ ਨੂੰ ਵੀ ਤੂੰ ਮੇਰੀ ਧੀ ਬਾਰੇ ਇਲਜ਼ਾਮ ਲਾ ਰਹੀ ਹੈ, ਉਹ ਕਹਿੰਦੀ ਆਪਦੀ ਕੁੜੀ ਨੂੰ ਪੁੱਛ। ਹੁਣ ਉਧਰੋਂ ਤਾਂ ਗੁਰਚਰਨ ਸਿੰਘ ਨੂੰ ਗੱਲ ਹਜਮ ਨਹੀਂ ਆ ਰਹੀ, ਉਧਰੋਂ ਸੁਖਵੀਰ ਦੀ ਸੱਸ ਨੇ ਸੁਖਵੀਰ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹਨੂੰ ਕਹਿੰਦੀ ਵੀ ਤੂੰ, ਕਹਿੰਦੀ ਮੈਂ ਤਾਂ ਆਪਦੇ ਪੁੱਤ ਦਾ ਵਿਆਹ ਕੀਤਾ ਸੀਗਾ ਬੜੇ ਚਾਅ ਮਲਾਰਾਂ ਦੇ ਨਾਲ, ਮੈਨੂੰ ਕੀ ਪਤਾ ਸੀਗਾ ਤੂੰ ਇਹੋ ਜਿਹੀ ਨਿਕਲੇਂਗੀ। ਹੁਣ ਉਹ ਆਏ ਵੀ ਆਏ ਤਿਉਹਾਰ 'ਤੇ ਆਏ ਦਿਨ ਉਹਨੂੰ ਕਹਿੰਦੀ ਵੀ ਹੋਰ ਦਾਜ ਲੈ ਕੇ ਆ, ਹੋਰ ਸਮਾਨ ਲੈ ਕੇ ਆ। ਸੁਖਵੀਰ ਕਹਿੰਦੀ ਵੀ ਮੇਰੀ ਮੰਮੀ, ਮੇਰੇ ਮਾਂ ਪਿਓ ਨੂੰ ਇੰਨਾ ਤਾਂ ਤੁਹਾਨੂੰ ਕੁਛ ਦੇ ਤਾ। ਤੇ ਉਹ ਕਹਿੰਦੀ ਨਹੀਂ ਤਾਂ ਮੇਰੇ ਘਰੋਂ ਨਿਕਲ ਜਾ ਇੱਥੋਂ, ਜੇ ਤੂੰ ਦਾਜ ਨਹੀਂ ਹੋਰ ਲੈ ਕੇ ਆਉਣਾ ਤਾਂ ਮੇਰੇ ਘਰੋਂ ਨਿਕਲ ਜਾ। ਹੁਣ ਭਾਈ ਇੱਕ ਦਿਨ ਸੁਖਵੀਰ ਜਿਹੜੀ ਹੈਗਾ ਚੁੱਪ ਕਰਕੇ ਆਪਦੇ ਡੈਡੀ ਦੇ ਕੋਲੇ ਆ ਜਾਂਦੀ, ਘਰੇ ਆ ਜਾਂਦੀ ਹੈ। ਆ ਕੇ ਡੈਡੀ ਨੂੰ ਕਹਿੰਦੀ, ਡੈਡੀ ਮੈਨੂੰ ਮਾਫ ਕਰ ਦਿਓ, ਮੈਨੂੰ ਮਾਰੋ ਭਾਵੇਂ ਕੁੱਟੋ, ਮੈਨੂੰ ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦਾ ਕੀ ਗਲਤੀ ਹੋ ਗਈ? ਵੀ ਜਿਹੜਾ ਮਾਸੜ ਕਹਿ ਕੇ ਗਿਆ ਸੀ ਉਹ ਗੱਲ, ਉਹ ਗੱਲ ਸੱਚੀ ਸੀ, ਉਹ ਗੱਲ ਬਿਲਕੁਲ ਸੱਚ ਸੀ। ਮੈਂ ਮੈਂ ਕੋਚ ਦੇ ਨਾਲ, ਹਾਂ ਉਹਨੇ ਸੱਚ ਦੱਸਿਆ ਨਹੀਂ ਵੀ ਕੋਚ ਦੇ ਨਾਲ, ਹਾਂ ਮੇਰੇ ਤੋਂ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਡੈਡੀ, ਮਾਸੜ ਨੇ ਜੋ ਕੁਝ ਕਿਹਾ ਸੀ ਉਹ ਸੱਚ ਸੀ। ਅਤੇ ਹੁਣ ਗੁਰਚਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈਂ। ਉੱਧਰੋਂ ਸੁਖਵੀਰ ਦਾ ਬੀ ਪੀ ਘੱਟ ਗਿਆ, ਸੁਖਵੀਰ ਨੂੰ ਬੇਹੋਸ਼ ਹੋ ਕੇ ਡਿੱਗ ਪਈ ਅਤੇ ਉਹਨੂੰ ਹਸਪਤਾਲ ਲੈ ਕੇ, ਹੁਣ ਹਸਪਤਾਲ ਆਪਦੀ ਧੀ ਦੇ ਸਿਰਹਾਣੇ ਬੈਠਾ ਉਹ, ਨਾਲੇ ਉਹਦੇ ਸਿਰ 'ਤੇ ਹੱਥ ਫੇਰੀ ਜਾਂਦਾ ਅਤੇ ਨਾਲੇ ਰੋਈ ਜਾਂਦਾ ਹੈਂ। ਉਹ ਸੋਚਦਾ ਹੈ ਵੀ ਵੀ ਇਹ ਗੱਲ ਜਿਹੜੀ ਇਹਨੇ ਕਹੀ ਹੈ ਸੱਚ ਹੈ, ਵੀ ਕੁਆਰੀ ਮਾਂ ਬਣੀ ਹੈ ਇਹ, ਕੌਣ ਹੈ ਇਹੋ ਜਿਹਾ ਬੰਦਾ, ਹੁਣ ਇਹਦੀ ਕੀ ਕਿਹਨੇ ਮੇਰੀ ਧੀ ਦੀ ਜ਼ਿੰਦਗੀ ਖਰਾਬ ਕੀਤੀ ਹੈ, ਮੈਂ ਉਹਨੂੰ ਮੈਂ ਛੱਡਣਾ ਨਹੀਂ ਉਹਨੂੰ। ਥੂ ਲਾਹਨਤ ਤਾਂ ਕਹਿੰਦਾ ਮੇਰੇ 'ਤੇ। ਹੈਂ। ਉਹ ਕਹਿ ਰਿਹਾ ਆਪਦੀ ਪਤਨੀ ਨੂੰ ਵੀ ਤੁਸੀਂ ਮੈਨੂੰ ਘਰੇ ਬੈਠੇ ਨੂੰ ਨੂੰ ਦੱਸਿਆ ਨਹੀਂ ਗਾ, ਸਭ ਤੋਂ ਪਹਿਲਾਂ ਮੇਰੇ ਤੋਂ ਇਹ ਲੁਕੋਈ ਗੱਲ, ਤੁਸੀਂ ਮੇਰੇ ਤੋਂ ਐਡਾ ਪਰਦਾ ਰੱਖਿਆ ਹੈਂ ਵੀ ਮੈਨੂੰ ਤੁਸੀਂ ਦੱਸਿਆ ਨਹੀਂ ਹੈਗਾ। ਜਗ ਜਗਜੀਤ ਨਾਲੋਂ ਸੁਖਵੀਰ ਦਾ ਹੁਣ ਤਲਾਕ ਹੋ ਗਿਆ ਅਤੇ ਭਾਈ ਹੁਣ ਘਰੇ ਰਹਿਣ ਲੱਗੀ। ਜਗਜੀਤ ਨਾਲੋਂ ਤਲਾਕ ਹੋ ਕੇ ਸੁਖਵੀਰ ਘਰੇ ਰਹਿੰਦੀ ਹੈ ਅਤੇ ਹੁਣ ਕਿੰਨਾ ਚਿਰ ਘਰੇ ਰਹਿੰਦੀ ਨੂੰ ਹੋ ਗਿਆ ਅਤੇ ਰਿਸ਼ਤੇਦਾਰਾਂ ਨੇ ਫੇਰ ਕਿਹਾ ਭਾਈ ਇਹ ਘਰੇ ਕਿੰਨਾ ਕੁ ਚਿਰ ਤੁਸੀਂ ਧੀ ਨੂੰ ਬਿਠਾਓਗੇ। ਰਿਸ਼ਤੇਦਾਰਾਂ ਦੇ ਕਹੇ ਕਹਾਏ ਉਹਨਾਂ ਨੇ ਹੁਣ ਜਿਹੜਾ ਹੈਗਾ ਹੈ ਕਹਿੰਦੇ ਇਹਦਾ ਦੁਬਾਰਾ ਵਿਆਹ ਕਰ ਦਿਓ। ਚੱਲ ਕਹਿੰਦੇ ਵੀ ਜਿਹੜਾ ਉਹ ਕਹਿੰਦੀ ਸੀਗੀ, ਸਾਡੂ ਕਹਿੰਦਾ ਸੀਗਾ ਵੀ ਮੇਰੀ ਭੈਣ ਦੇ ਮੁੰਡੇ ਦੇ ਨਾਲ ਵਿਆਹ ਕਰਨਾ, ਉਹਦੇ ਉੱਥੇ ਆਪਾਂ ਇਹਦਾ ਵਿਆਹ ਕਰ ਦਿੰਦੇ ਹਾਂ। ਗੁਰਚਰਨ ਨੂੰ ਇਹ ਗੱਲ ਹਜਮ ਤਾਂ ਨਹੀਂ ਆਈ, ਪਰ ਕੀ ਕਰਦਾ, ਉਹਨੂੰ ਆਪਦੀ ਧੀ 'ਤੇ ਤਰਸ ਵੀ ਆਉਂਦਾ ਸੀ। ਉਹ ਕਹਿੰਦਾ ਮੈਂ ਕਿੰਨਾ ਲਾਚਾਰ ਬਾਪ ਆ ਵੀ ਮੈਂ ਆਪਦੀ ਧੀ ਵਾਸਤੇ ਕੁਛ ਨਹੀਂ ਕਰ ਸਕਦਾ, ਕੁਛ ਵੀ ਨਹੀਂ ਕਰ ਸਕਿਆ। ਉੱਧਰੋਂ ਹੁਣ ਕਰਮੋ ਸਾਲ ਦੀ ਹੋ ਗਈ ਸੀ, ਸਾਲ ਹੋ ਗਿਆ ਸੀਗਾ ਅਤੇ ਉਹਦੀ ਜਿਹੜਾ ਹੈਗਾ ਨੇਕ, ਉਹਦੇ ਨਾਲ ਉਹਦੀ ਜ਼ਿੰਦਗੀ ਹੁਣ ਸੌਖੀ ਲੰਘ ਰਹੀ ਸੀ। ਹੈਂ, ਚਾਅ ਚਾਅ ਨਾਲ ਚਾਅ ਨਾਲ ਭੱਜਿਆ ਫਿਰਦਾ, ਆਪਦੀ ਧੀ ਨੂੰ ਕਦੇ ਕੁਛ ਲਿਆ ਕੇ ਦਿੰਦਾ, ਕਦੇ ਕੁਛ ਲਿਆ ਕੇ ਦਿੰਦਾ। ਹੁਣ ਉਹ ਥੋੜ੍ਹਾ ਬਹੁਤ ਉਹਦੀ ਜਿਹੜੀ ਧੀ ਸੀਗੀ ਕਰਮੋ ਤੁਰਨ ਫਿਰਨ ਲੱਗ ਗਈ ਸੀ। ਚੱਲ ਹੁਣ ਉੱਧਰੋਂ ਸੁਖਵੀਰ ਹੁਣ ਸੋਚ ਰਹੇ ਸੀ ਘਰ ਦੇ ਵੀ ਇਹਦਾ ਵਿਆਹ ਹੁਣ ਦੁਬਾਰਾ ਕਰ ਦਈਏ, ਅਤੇ ਗੁਰਚਰਨ ਨੇ ਉਸ ਮੁੰਡੇ ਬਾਰੇ ਸਭ ਪਤਾ ਕਰ ਲਿਆ, ਉਹ ਕੋਚ ਬਾਰੇ ਸਾਰਾ ਕੁਛ ਪਤਾ ਕਰ ਲਿਆ ਬਈ ਕਿਵੇਂ ਇਹ ਜਿਹੜੀ ਹੈਗੀ ਇਹਨੇ ਕੋਚ ਨੇ ਮੇਰੀ ਧੀ ਨੂੰ ਬਰਬਾਦ ਕੀਤਾ। ਗੋਪੀ ਨਾਂ ਦਾ ਕੋਚ ਸੀਗਾ, ਉਹ ਸੁਖਵੀਰ ਦੇ ਪਿੰਡ ਦੇ ਨਾਲ ਦਾ ਹੀ ਉਹਦਾ ਪਿੰਡ ਸੀਗਾ। ਅਤੇ ਹੁਣ ਸੁਖਵੀਰ ਦਾ ਵਿਆਹ ਜਿਹੜਾ ਦੁਬਾਰਾ ਕਰਤਾ ਸੀਗਾ ਸਾਲੀ ਦੇ ਉਹਦੇ ਆਪਦੀ ਮਾਸੀ ਦੇ ਮੁੰਡੇ ਦੇ, ਮਾਸੀ ਦੇ ਨਨਾਣ ਦੇ ਮੁੰਡੇ ਨੂੰ, ਜਾਣੀ ਕਿ ਸਾਡੂ ਦੇ ਭੈਣ ਦੇ ਮੁੰਡੇ ਨੂੰ ਉਹਦਾ ਕਰਤਾ ਸੀ ਰਿਸ਼ਤਾ। ਤਾਂ ਹੁਣ ਗੁਰਚਰਨ ਨੇ ਜਦੋਂ ਪਤਾ ਕਰ ਲਿਆ, ਹੁਣ ਇਹਨਾਂ ਦੇ ਗੁਆਂਢ ਦੇ ਵਿੱਚ ਨਾ, ਸੁਖਵੀਰ ਕੇ ਗੁਆਂਢ ਦੇ ਵਿੱਚ ਇੱਕ ਕੁੜੀ ਸੀ ਜੱਸੀ, ਉਹਦੀ ਸਹੇਲੀ ਬਣ ਗਈ। ਉਹ ਜਿਹੜੀ ਜੱਸੀ ਸੀ ਨਾ, ਉਹ ਕੋਚ ਦੇ ਪਿੰਡ ਦੀ ਸੀਗੀ, ਗੋਪੀ ਕੋਚ। ਉਹ ਇੱਕ ਦਿਨ ਭੱਜੀ ਭੱਜੀ ਆਈ, ਕਹਿੰਦੀ ਨੀ ਬੂ ਨੀ ਆਹ ਕੀ ਹੋ ਗਿਆ? ਕਹਿੰਦੀ ਮੇਰੇ ਮੇਰੇ ਤਾਏ ਦੇ ਮੁੰਡੇ ਨੂੰ ਕਹਿੰਦੇ ਕਿਸੇ ਨੇ ਦਿਨ ਦਿਹਾੜੇ ਗੋਲੀ ਮਾਰਤੀ। ਹੈਂ, ਗੋਪੀ ਮੇਰਾ ਤਾਏ ਦਾ ਮੁੰਡਾ ਸੀਗਾ, ਉਹਨੂੰ ਦਿਨ ਦਿਹਾੜੇ ਗੋਲੀ ਮਾਰਤੀ ਕਿਸੇ ਨੇ। ਅਤੇ ਇਸ ਗੱਲ ਦਾ ਹੁਣ ਜੱਸੀ ਨੂੰ ਤਾਂ ਪਤਾ ਨਹੀਂ ਸੀ, ਪਰ ਇਹਨੂੰ ਕਰਮਜੀਤ ਨੂੰ ਇਹਨੂੰ ਤਾਂ ਪਤਾ ਸੀ ਨਾ ਵੀ ਵੀ ਸੁਖਵੀਰ ਨੂੰ ਤਾਂ ਪਤਾ ਸੀ ਵੀ ਉਹਨੂੰ ਗੋਲੀ ਮਾਰਤੀ, ਕਿਹਨੇ ਗੋਲੀ ਮਾਰਤੀ। ਹੁਣ ਉਹ ਦੇਖਦੀ ਹੈ ਵੀ ਕੋਚ ਨੂੰ ਗੋਲੀ ਕਿਹਨੇ ਮਾਰਤੀ। ਅਤੇ ਜਦੋਂ ਉਹਨੂੰ ਗੋਲੀ ਮਾਰਤੀ ਤਾਂ ਉਹ ਭੱਜਿਆ ਨਹੀਂ ਗੋਲੀ ਮਾਰ ਕੇ, ਸ਼ਰੇਆਮ ਉੱਥੇ ਖੜ੍ਹਾ ਹੈ ਅਤੇ ਕਹਿੰਦਾ ਵੀ ਹਾਂ ਮੈਂ ਗੋਲੀ ਮਾਰੀ ਹੈ ਤੇਰੇ ਪੁੱਤ ਨੂੰ, ਤੇਰੇ ਪੁੱਤ ਨੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਸੀ। ਗੋਪੀ ਦੇ ਪਿਓ ਨੂੰ ਕਹਿ ਰਿਹਾ, ਤੇਰੇ ਪੁੱਤ ਨੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਸੀ, ਮੈਂ ਅੱਜ ਉਹਨੂੰ, ਮੈਨੂੰ ਕੁਛ ਮਰਜ਼ੀ ਹੋ ਜੇ ਪਰ ਮੈਂ ਉਹਦਾ ਮੈਂ ਉਹਨੂੰ ਰੋਂਦਾ ਨਹੀਂ ਸੀ ਦੇਖ ਸਕਦੀ। ਚੱਲ ਭਾਈ ਉਹਨਾਂ ਨੇ ਜਦੋਂ ਉਹਨੂੰ ਕਬੂਲ ਹੀ ਕਰ ਲਿਆ ਤਾਂ ਹੁਣ ਪੁਲਿਸ ਵਾਲੇ ਆ ਗਏ, ਪੁਲਿਸ ਫੜ ਕੇ ਲੈ ਗਈ, ਚਲੋ ਜੇਲ੍ਹ 'ਚ ਚਲਿਆ ਗਿਆ। ਜਦੋਂ ਸੁਖਵੀਰ ਨੂੰ ਇਸ ਗੱਲ ਦਾ ਪਤਾ ਲੱਗਿਆ ਬਈ ਗੋਪੀ ਕੋਚ ਹੈ ਜਿਹੜਾ ਹੈਗਾ ਨੇ, ਪਹਿਲਾਂ ਵੀ ਉਹ ਜੱਸੀ ਨੇ ਦੱਸਿਆ ਵੀ ਉਹ ਤਾਂ ਇਹੋ ਜਿਹਾ ਹੀ ਸੀ ਗੋਪੀ, ਤਾਂ ਮਾਰਿਆ ਗਿਆ ਵਧੀਆ ਹੋ ਗਿਆ, ਨਹੀਂ ਤਾਂ ਉਹਨੇ ਪਤਾ ਨਹੀਂ ਕਿਹਦੀ ਕਿਹਦੀ ਜ਼ਿੰਦਗੀ ਹੋਰ ਬਰਬਾਦ ਕਰਨੀ ਸੀਗੀ। ਹੂੰ ਉਹਨੇ ਤਾਂ ਬਹੁਤ ਕੁੜੀਆਂ ਦੀ ਜ਼ਿੰਦਗੀ ਪਹਿਲਾਂ ਵੀ ਬਰਬਾਦ ਕੀਤੀ ਹੈ। ਅਤੇ ਹੁਣ ਸੁਖਵੀਰ ਜਿਹੜੀ ਹੈਗੀ ਹੈ, ਸੁਖਵੀਰ ਦਾ ਵਿਆਹ ਪੈਂਤੀ ਸਾਲਾਂ ਦੇ ਉਹਦੇ ਨਾਲ ਮੁੰਡੇ ਨਾਲ ਕਰਤਾ, ਉਹ ਉੱਥੇ ਘਰੇ ਹੁਣ ਵੱਸਦੀ ਹੈ। ਅਤੇ ਉੱਧਰੋਂ ਕਰਮੋ ਹੁਣ ਥੋੜ੍ਹਾ ਥੋੜ੍ਹਾ ਤੁਰਨਾ ਸਿੱਖ ਗਈ ਸੀ। ਹੈਂ, ਨੇਕ ਨੇ ਥੋੜ੍ਹੇ ਜਿਹੇ ਪੈਸੇ ਉਹਦੇ ਨਾਂ 'ਤੇ ਡਾਕਖਾਨੇ ਦੇ ਵਿੱਚ ਜਮ੍ਹਾਂ ਕਰਾਉਣੇ ਸ਼ੁਰੂ ਕਰਤੇ। ਉਹਦਾ ਨਾਂ ਭਿੰਦਰ ਸੀ, ਜਿਹੜੇ ਜਿਹਦੇ ਨਾਲ ਹੁਣ ਵਿਆਹੀ ਸੀ। ਪਹਿਲਾਂ ਵਾਲੇ ਦਾ ਨਾਂ ਜਗਜੀਤ ਸੀ, ਹੁਣ ਜਿਹਦੇ ਨਾਲ ਵਿਆਹੀ ਸੀ ਉਹਦਾ ਨਾਂ ਭਿੰਦਰ ਸੀ। ਇੱਕ ਦਿਨ ਭਿੰਦਰ, ਸੁਖਵੀਰ ਅਤੇ ਉਹਦੀ ਸਹੇਲੀ, ਹੁਣ ਸੱਚ ਸੁਖਵੀਰ ਦਾ ਪਿਓ ਜੇਲ੍ਹ ਚਲਾ ਗਿਆ ਅਤੇ ਪਰ ਉਹਦੀ ਮਾਂ ਜਿਹੜੀ ਹੈਗੀ ਆ ਹੁਣ ਇਕੱਲੀ ਰਹਿ ਗਈ। ਸੁਖਵੀਰ ਕਦੇ ਕਦੇ ਆਪਦੀ ਮਾਂ ਨੂੰ ਮਿਲਣ ਜਾਇਆ ਕਰਦੀ ਸੀਗੀ ਅਤੇ ਉਹਨੂੰ ਹੌਸਲਾ ਦਿੰਦੀ ਸੀਗੀ, ਪਰ ਉਹਦੀ ਮਾਂ ਦਿਨੋਂ ਦਿਨ ਉਹਦੀ ਮਾਂ ਦੀ ਸਿਹਤ ਘੱਟਦੀ ਜਾਂਦੀ ਸੀਗੀ। ਉੱਧਰੋਂ ਹੁਣ ਉਹਨੇ ਇਹਦੀ ਕਰਮ ਕਰਮਜੀਤ ਦੇ, ਯਾਨੀ ਕਿ ਨੇਕ ਦੀ ਕੁੜੀ ਦੇ, ਕਰ ਕਰਮੋਂ ਦੇ ਨਾ ਮਾਤਾ ਨਿਕਲ ਆਈ। ਤੇ ਉਹਨੇ ਨਾ ਸੁੱਖ ਸੁੱਖੀ ਵੀ ਜੇ ਮੇਰੀ ਧੀ ਠੀਕ ਹੋ ਜੇ ਤਾਂ ਮੈਂ ਨਾ ਇਹਨੂੰ ਉੱਥੇ ਮੱਥਾ ਟਿਕਾ ਕੇ ਲਿਆਉਂਗਾ। ਹੁਣ ਜਿਹੜੇ ਜਿੱਥੇ ਉਹਨੇ ਮੱਥਾ ਟਿਕਾ ਕੇ ਲਿਆਉਣਾ ਸੀਗਾ, ਨੇਕ ਵੀ ਉੱਥੇ ਚਲਾ ਗਿਆ ਅਤੇ ਜੱਸੀ, ਸੁਖਵੀਰ ਅਤੇ ਉਹਦਾ ਪਤੀ ਭਿੰਦਰ ਤਿੰਨੇ ਜਾਣੇ ਮੇਲਾ ਵੇਖਣ ਚਲੇ ਜਾਂਦੇ ਆ। ਉਸੇ ਮੇਲੇ ਦੇ ਵਿੱਚ ਹੀ ਨੇਕ ਆਪਦੀ ਕੁੜੀ ਨੂੰ ਲੈ ਕੇ ਆਉਂਦਾ, ਮੋਢਿਆਂ 'ਤੇ ਬਿਠਾਈ ਆਉਂਦਾ। ਜਦੋਂ ਉਹਦੀ ਮਾਤਾ ਨਿਕਲੀ ਸੀ, ਠੀਕ ਹੋ ਗਈ ਸੀ, ਸੁੱਖ ਲਾਹੁਣ ਆਉਂਦਾ। ਹੁਣ ਕਰਮੋ ਨੇਕ ਨੂੰ ਪਾਪਾ ਕਹਿੰਦੀ ਸੀ ਅਤੇ ਲੋਕੀ ਕਹਿੰਦੇ ਵੀ ਦੇਖਾਂ ਹੁਣ ਕੁੜੀ ਨੂੰ ਪਾਲਦਾ ਫਿਰਦਾ, ਜੇ ਲੈਣਾ ਹੀ ਸੀ ਤਾਂ ਇਹ ਮੁੰਡਾ ਹੀ ਲੈ ਲੈਂਦਾ। ਉੱਧਰੋਂ ਸੁਖਵੀਰ ਦੀ ਮਾਸੀ ਦਾ ਜਿਹੜਾ ਪਿੰਡ ਸੀਗਾ, ਉਹ ਸੀਗਾ ਛੋਟਾ ਘੋਲੀਆ, ਅਤੇ ਵੱਡੇ ਘੋਲੀਏ ਸੁਖਵੀਰ ਦਾ ਪਿੰਡ ਸੀ, ਛੋਟਾ ਘੋਲੀਆ ਉਹਦੀ ਮਾਸੀ ਦਾ ਪਿੰਡ ਸੀ। ਯਾਨੀ ਕਿ ਜਿੱਥੇ ਇਹਦੀ ਕੁੜੀ ਪਲਦੀ ਹੈ ਉਹ ਛੋਟਾ ਘੋਲੀਆ ਸੀ। ਹੁਣ ਜਦੋਂ ਇਹ ਮੇਲਾ ਵੇਖਣ ਗਏ, ਮੇਲੇ ਦੇ ਵਿੱਚ ਨਾ ਉਹਨੇ ਜਦੋਂ ਆਪਦੀ ਨੇਕ ਦੇ ਮੋਢਿਆਂ 'ਤੇ ਬੈਠੀ ਕੁੜੀ ਨੂੰ ਦੇਖਿਆ, ਸੁਖਵੀਰ ਦੇ ਹੌਲ ਪਿਆ। ਸੁਖਵੀਰ ਨੂੰ ਲੱਗਿਆ ਵੀ ਜਿਵੇਂ ਮੇਰਾ ਹੀ ਕੋਈ ਇਹ ਅੰਗ ਹੈ। ਉਹਨੂੰ ਪਤਾ ਨਹੀਂ ਸੀ, ਪਰ ਉਹਨੂੰ ਉਹਨੂੰ ਅੰਦਰੋਂ ਖਿੱਚ ਜਿਹੀ ਪਈ। ਉਹ ਵਾਰ-ਵਾਰ ਕੁੜੀ ਵੱਲ ਝਾਕੀ ਜਾਵੇ। ਕਈ ਦੁਕਾਨਾਂ ਗਈ ਹੈਂ ਕਈ, ਪਰ ਉਹਦੀ ਉਹਦਾ ਧਿਆਨ ਉਸੇ ਕੁੜੀ ਵੱਲ। ਨੇਕ ਕਹਿੰਦਾ ਵੀ ਮੈਨੂੰ ਇਹ ਚੰਗਾ ਨਹੀਂ ਲੱਗਿਆ ਵੀ ਮੇਰੀ ਕੁੜੀ ਵੱਲ ਕੋਈ ਵੇਖਦਾ ਹੈਂ, ਵੀ ਮੇਰੀ ਕੁੜੀ ਵੱਲ ਕੋਈ ਇੱਕ ਟਕ ਲਾ ਕੇ ਦੇਖੀ ਜਾਂਦੀ ਸੀ ਔਰਤ ਉਹ, ਅਤੇ ਪਤਾ ਨਹੀਂ ਕੌਣ ਸੀਗੀ, ਅਤੇ ਮੇਰੀ ਧੀ ਨੂੰ ਨਜ਼ਰ ਨਾ ਲਾਵੇ। ਹੈਂ। ਮੇਲੇ ਵਿੱਚ ਨੇਕ ਵੀ ਗਿਆ ਸੀਗਾ, ਹੈ ਨਾ, ਅਤੇ ਦੁਕਾਨਾਂ 'ਤੇ ਜਿੱਥੇ ਵੀ ਮੋਢਿਆਂ 'ਤੇ ਚੱਕੀ ਕੁੜੀ ਲਿਜਾਵੇ, ਉਹਦੇ ਸੁਖਵੀਰ ਦਾ ਧਿਆਨ ਕੁੜੀ ਵੱਲ ਹੀ। ਅਤੇ ਚਲੋ ਆਪਣੀ ਅੱਜ ਕਹਾਣੀ ਬਹੁਤ ਸਾਰੀ ਲੰਬੀ ਹੋ ਗਈ ਹੈ, ਬਾਕੀ ਕਹਾਣੀ ਹੋਰ ਵੀ ਹੈ, ਹੈਂ ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਸੁਣਾਉਂਗੀ। ਹੋਰ ਤੁਸੀਂ ਕੋਈ ਮੇਰੇ ਨਾਲ ਹੋਰ ਗੱਲ ਕਰਨੀ ਹੋਵੇ, ਕਿਉਂਕਿ ਮੈਂ ਘਰੇ ਇਕੱਲੀ ਹੀ ਹੁੰਦੀ ਹਾਂ। ਤੁਸੀਂ ਮੇਰੇ ਨਾਲ ਤੁਸੀਂ ਮੈਨੂੰ ਦੱਸੋ ਕਿਹੜੇ ਟਾਈਮ 'ਤੇ ਵਿਹਲੇ ਹੁੰਦੇ ਆ, ਮੈਂ ਉਸ ਟਾਈਮ 'ਤੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਆਪਾਂ। ਚਲੋ ਫਿਰ ਮਿਲਦੇ ਹਾਂ, ਹੈਂ। ਮੈਂ ਅੱਗੇ ਫਿਰ ਲਾਈਵ ਤੁਹਾਨੂੰ ਸੁਣਾਉਂਗੀ ਕਹਾਣੀ ਅਣਵਿਆਹੀ ਮਾਂ। ਬਹੁਤ ਸਾਰੇ ਭਾਗ ਆਪਾਂ ਵੀਡੀਓ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ, ਲਾਈਵ ਵੀ ਸੁਣ ਸਕਦੇ ਹੋ। ਠੀਕ ਹੈ ਜੀ, ਜੈ ਹਿੰਦ।